ਅਜਨ ਸ਼੍ਰੀ ਹਰਮੰਦਰ ਸਾਹਿਬ ਦੇ ਦਫਤਰ ਚ ਅਕਾਊਂਟ ਕਲਰਕ ਦਰਬਾਰਾ ਸਿੰਘ ਨੇ ਧਰਮ ਪ੍ਰਚਾਰ ਕਮੇਟੀ ਦੇ ਸੇਵਾਦਾਰ ਦਰਬਾਰਾ ਸਿੰਘ ਤੇ ਜਾਨਲੇਵਾ ਹਮਲਾ ਕਰ ਦਿੱਤਾ ਜਿਸ ਵਿੱਚ ਦਰਬਾਰਾ ਸਿੰਘ ਦੀ ਮੌਤ ਹੋ ਗਈ ਹੈ ਇਹ ਹਮਲਾ ਮੈਨੇਜਰ ਦਫਤਰ ਸ਼੍ਰੀ ਦਰਬਾਰ ਸਾਹਿਬ ਦੀ ਅਕਾਊਂਟ ਬ੍ਰਾਂਚ ਤੇ ਕੀਤਾ ਗਿਆ ਸੀ ਦੱਸਿਆ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਅਤੇ ਦਰਬਾਰ ਸਿੰਘ ਵਿਚਕਾਰ ਪਰਿਵਾਰਿਕ ਝਗੜਾ ਵੀ ਚੱਲ ਰਿਹਾ ਸੀ ਜੋ ਜਾਨਲੇਵੇ ਹਮਲੇ ਤੱਕ ਪਹੁੰਚ ਗਿਆ ਅਕਾਊਂਟ ਕਲਰਕ ਸੁਖਬੀਰ ਸਿੰਘ ਵੱਲੋਂ ਸੇਵਾਦਾਰ ਦਰਬਾਰਾ ਸਿੰਘ ਤੇ ਸਬਰ ਨਾਲ ਹਮਲਾ ਕੀਤਾ ਗਿਆ ਸੇਵਾਦਾਰ ਦਰਬਾਰਾ ਸਿੰਘ ਨੂੰ ਐਂਬੂਲੈਂਸ ਰਾਹੀਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਇਲਾਜ ਲਈ શ્રી ਗੁਰੂ ਰਾਮਦਾਸ ਹਸਪਤਾਲ ਭੇਜਿਆ ਗਿਆ ਜਿੱਥੇ ਡਾਕਟਰਾਂ ਨੇ ਸੇਵਾਦਾਰ ਦਰਬਾਰਾ ਸਿੰਘ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਇਸ ਸੰਬੰਧੀ ਗੱਲਬਾਤ ਕਰਦਿਆਂ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਦੱਸਿਆ ਕਿ ਦੋਵੇਂ ਮੁਲਾਜ਼ਮ ਐਸ ਜੀ ਪੀ ਸੀ ਨਾਲ ਸੰਬੰਧਨ ਧਨ ਘਰੇਲੂ ਝਗੜੇ ਕਾਰਨ ਦੁਪਹਿਰ ਦੇ ਖਾਣੇ ਸਮੇਂ ਦੋਵਾਂ ਵਿੱਚ ਲੜਾਈ ਹੋ ਗਈ ਜਿਸ ਵਿੱਚ ਦਰਬਾਰਾ ਸਿੰਘ ਨੇ ਨਾਮਕ ਸੇਵਾਦਾਰ ਗੰਭੀਰ ਜ਼ਖਮੀ ਹੋ ਗਿਆ ਅਤੇ ਉਸ ਦੀ ਹਸਪਤਾਲ ਵਿੱਚ ਮੌਤ ਹੋ ਗਈ ਦੂਜੇ ਕਰਮਚਾਰੀ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਲਈ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਬਹੁਤ ਹੀ ਮਾੜੀ ਘਟਨਾ ਵਾਪਰੀ ਸੱਚਖੰਡ ਸ਼੍ਰੀ ਮੰਦਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ ਜਿਹਦੇ ਨਾਲ ਇੱਕ ਮੁਲਾਜ਼ਮ ਦੇ ਜੋਨਾਦਰਪਾਲ ਸਿੰਘ ਅਕਾਊਂਟਸ ਕਰਤਾ ਉਹਦੇ ਕਾਫੀ ਨੁਕਸਾਨ ਲੱਗਿਆ ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਰ ਤਾ ਚੀਫ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ ਕਿਉਂਕਿ ਜਿਹੜਾ ਵੀ ਮੁਲਾਜ਼ਮ ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ ਮਾਨਣਮੀ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰਦੇ ਆਂ। ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਊਗੀ ਉਹ ਅਸੀਂ ਪੋਸਟਰ ਵਿੱਚ ਇਸ ਦਵਾਂਗੇ ਕਿ ਪੋਸਟ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ। ਜਿਹੜੇ ਅਜੇ ਮੁਲਾਜ਼ਮ ਤੇ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਨਿਯਮਾਂ ਨੂੰ ਖਰਾਬ ਕਰਦਾ ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ ਚਾਹੇ ਕੋਈ ਵੀ ਮੁਲਾਜ਼ਮ। ਕੋਲ ਜੇ ਇੱਕ ਮੁਲਾਜ਼ਮ ਇਨਵੋਲਵ ਹੋਵੇ ਜਾਂ 2 ਜਾਂ 3 ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ ਉਹਨਾਂ ਦੇ ਫਲਾਵਾਂ ਸਖਤ ਕਾਰਵਾਈ ਕਰਨ ਹਾਂ ਜਿਸ ਤਰ੍ਹਾਂ ਇਹ ਇੱਕ ਮਾਮਾ ਪੀਜੀ ਇਹ ਘਟਨਾ ਅੱਜ ਲਗਭਗ ਸਵਾ 1:00 ਜਦੋਂ ਸਾਰੇ ਪ੍ਰਸ਼ਾਸਦਾ ਸ਼ਗਰ ਰਹੇ ਸੀਗੇ ਤੇ ਉਹ ਮੁਲਾਜ਼ਮ ਵੀ ਪ੍ਰਸ਼ਾਸਦਾ ਸ਼ਗਰ ਰਿਹਾ ਸੀ ਉਹਨਾਂ ਨੇ ਉਸ ਸਾਹਮਣੇ ਇਹ ਕਾਰਵਾਈ ਕਰ ਜਾਂ ਦਿੱਤੀ। ਜਿਸੀ ਕਾਰਨ ਇਹ ਕਿੰਨੇ ਬਿਮਾਰ ਕਮਸਰਾਂ ਦੀਆਂ ਆਪਤ ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ ਤੇ ਉਹਨਾਂ ਦਾ ਘਰ ਦਾ ਝਗੜਾ ਸੀਗਾ ਤਾਂ ਉਹ ਪਿਛੋਂ ਘਰੋਂ ਵੀ ਪਤਾ ਲੱਗਿਆ ਕਿ ਇਹ ਤਕਰਾਰਬਾਜ਼ੀ ਚੱਲਦੀ ਆਈ ਹੈ ਤੇ ਉਹ ਆ ਗਏ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੋ ਉਹ ਮੰਗਿਰ ਪਰ ਮਤਬਾਕ ਹੀ ਲੱਗਣਾ ਆ ਅਸੀਂ ਇਹ ਤੁਰੰਤ ਤੁਰੰਤ ਇਸ ਕਰਕੇ ਕਾਰਵਾਈ ਕਰਾਂਗੇ ਕੋਈ ਬ੍ਰਾਂਚ ਕੰਮ ਕਰਦੇ ਦੋ ਵੀ ਕੋਈ ਜਗ੍ਹਾ ਕੰਮ ਕਰਦੇ ਨਹੀਂ ਇਹ ਗੋਹੀ ਡਾਕਟਰ ਦਰਬਾਰ ਸਾਹਿਬ ਇੱਕ ਕਾਨਫਰੰਸ ਚ ਦੂਜਾ ਲੱਗੇ ਨਾਲ ਹੀ ਬ੍ਰਾਂਚਾਂ ਬ੍ਰਾਂਚਾਂ ਉੱਚ ਕੰਮ ਕਰ ਰਿਹਾ ਤੇ ਇਹ ਇਹ ਕਿਉਂਕਿ ਡਿਊਟੀ ਨਾਲ ਨਾਲ ਆ ਤੇ ਕਰਕੇ ਇੱਕ ਦਿਨ ਉਰਜਾ ਨਾਲ ਮਿਲਦੇ ਵੀ ਆ ਵੀ ਪਰਿਵਾਰਕ ਰਿਸ਼ਤੇ ਹੋ ਜਾਂਦੇ ਆ ਅਜੇ ਤੱਕ ਤਾਂ ਹਾਲਤ ਸੇਰੀਅਸ ਹੀ ਆ। ਇਹ ਬਾਕੀ ਜਦੋਂ ਮੈਡੀਕਲ ਰਿਪੋਰਟ ਆਈ ਕੋ ਦੱਸਾਂਗਾ।